ਸ੍ਰੀ ਵਾਹਿਗੁਰੂ ਸਾਹਿਬ ਜੀਉ ਜਪੁ ਜੀ ਸਾਹਿਬ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲ ਮੂਰਤਿ ਅਦੁਨੀ ਸੈਭੰ ਪ੍ਰਸਾਦ ਜਪ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚੈ ਸੋਚਣਾ ਹੋ ਗਈ ਜੇ ਸੋਚੀ ਲਖ ਵਾਰ ਚੁਪੈ ਚੁਪ ਨਾ ਹੋ ਗਈ ਜੇ ਲਾਇ ਰਹਾ ਨਿਵਤਾਰ ਭੁਖਿਆ ਭੁਖਣਾ ਉਤਰੀ ਜਿ ਬਨਾਂਪੁਰਿਆ ਭਾਰ ਸਹਸਿਆਂ ਕਾ ਲਖ ਹੋਏ ਤਾ ਇਕ ਨ ਚਲੇ ਨਾਲ ਕਿਵ ਸਚਿਆਰਾ ਹੋਈਐ ਕਿਵ ਕੋੜੈ ਪੈ ਪਾਲ ਹੁਕਮ ਰਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਗਣਾ ਆਕਾਰ ਹੁਕਮ ਨ ਘਰਿਆ ਜਾਇ ਹੁਕਮੀ ਹੋਵਨ ਜੀਵ ਹੁਮੈ ਲੈ ਵੜਿਆਈ ਹੁਕਮੀ ਉਤਮ ਨੀਚ ਹੁਕਮ ਲੇਖ ਦੁਖ ਸੁਖ ਪਾਈਐ ਹੈ ਇਕ ਨਾ ਹੁਕਮੀ ਬਖਸ਼ਿਸ਼ ਇਕ ਹੁਕਮੀ ਸਦਾ ਭਾਉ ਜੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੇ ਜੀ ਉਜੈ ਤਾ ਹਮੇ ਕਹਿ ਨ ਕੋਈ ਗਾਵੇ ਕੋ ਦਾਨੁ ਖੁਵੇ ਕਿ ਸੈਤਾਨ ਗਾਵੇ ਕੋ ਦਾਤ ਜਾਣੀ ਨਿਸ਼ਾਨ ਗਾਵੇ ਕੋ ਗੁਣ ਵਡਿਆਇ ਚਾਰ ਗਾਵੇ ਕੋ ਵਿਦਿਆ ਸਿਖਹੁ ਵਿਚਾਰ ਗਾਵੇ ਕੋ ਸਾਚ ਕਰੇ ਤਨਖੀ ਗਾਵੇ ਕੋ ਜੀ ਲਖ ਦੇ ਗਾਵੇ ਕੋ ਜਾਪੈ ਦਿਸੈ ਗੁਰੂ ਗਾਵੇ ਕੋ ਵਿਖੇ ਹਦਰਹ ਦੁਰ ਕਤਨਾ ਕਥਿ ਨ ਆਵੇ ਟੂਟ ਕਤ ਗਤ ਕਥੀ ਕੋਟੀ ਕੋਟ ਕੋਟਾ ਦਿਨ ਦਾ ਦਿਨ ਦੀ ਧਪ ਕਾਹੀ ਜੁਗਾ ਜੁਵੰਤਰ ਖਾਈ ਖਾਹੇ ਹੁਕਮੀ ਹੁਕਮ ਚਲਾਇ ਰਾ ਨਾਨਕ ਵਿਖਸੈ ਵਿਪਰਵਾ ਸਾਚਾ ਸਹਿਬ ਸਾਚ ਨਾਹੀ ਪਾਖਿਆ ਪਾਉ ਆਪਾਰ ਆਖੇ ਮੰਗੇ ਦਿਹੀ ਦੇਹੀ ਦਾਤ ਪ੍ਰੇਦਾ ਤਾਰੂ ਫੇਰ ਕਿਆ ਗੈ ਰੱਖੀਐ ਜਿਤ ਦਿਸੈ ਦਰਬਾਰ ਮੋਹ ਕੇ ਬੋਲਣ ਬੋਲੀਐ ਜਿਸੁ ਸੁਣਿ ਹਰੇ ਪਿਆਰ ਅੰਮ੍ਰਿਤ ਵੇਲਾ ਸਚਨਾ ਵਡਿਆਈ ਵਿਚਾਰ ਕਰਮੀ ਆਵੈ ਕਕੜਾ ਨਦਰੀ ਮੋਖ ਦੁਆਰ ਨਾਨਕ ਕੇ ਵੈ ਜਾਣੀ ਸਭ ਪੈ ਸਚਿਆਰ ਤਾਪਿਆ ਨ ਜਾਇ ਕੀਤਾ ਨ ਹੋਇ ਆਪੇ ਆਪ੍ਰਿੰਜਨ ਸੋਇ ਜਿਨ ਸੇਵਿਆ ਤਨ ਪਾਇਆ ਮਾਣ ਨਾਨਕ ਗਾਵੀਐ ਗੁਣੀ ਨਿਧਾਨ ਗਾਵੀਐ ਸੁਣੀਐ ਮਨ ਰੱਖੀਐ ਪਾਉ ਦੁਖ ਬਰਹਰ ਸੁਖ ਘਰ ਲੈ ਜਾਈ ਗੁਰਮਖਨਾਤ ਗੁਰਖ ਵੇਦਨ ਗੁਰਮਖ ਰਹਾ ਸਮਾਈ ਗੁਰੇ ਸ਼ਿਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਆਖਾ ਨਹੀਂ ਕਹਿਣਾ ਕਥਨ ਨਾ ਜਾਈ ਗੁਰਾ ਇੱਕ ਦੇਹ ਬਜਾਈ ਸਭਨਾ ਜੀਆਂ ਪੈਰਕ ਦਾਤਾ ਸੋਮੈ ਸੰਨਾ ਜਾਈ ਤੀਰਥ ਨਾਮਾ ਜੇ ਤਿਸ ਭਾਵਾਂ ਬਿਣ ਭਾਣਾ ਕੇ ਨਾਇ ਕਰੀ ਜੇ ਤੀ ਸਿਰਡ ਪਾਏ ਵਿਖਾ ਬਿਣ ਕਰਮਾ ਕੇ ਮਿਲ ਲਈ ਮਾਤ ਵਿੱਚ ਰਤਨ ਜਵਾਹਰ ਮਾਨਕ ਜੇਕ ਗੁਰਗੀ ਸੇਖ ਸੁਣੀ ਗੁਰਾਇਕ ਦੇਹ ਬਜਾਈ ਸਬਨਾ ਜੀਆਂ ਕਾਇਕ ਦਾਤਾ ਸੋਮੈ ਵਿਸਰਨਾ ਜਾਈ ਜੇ ਜੁਗ ਵਿਚਾਰੇ ਆਰਜ ਹੋਰ ਸੁਣੀ ਹੋਈ ਨਵਾ ਘਣਾ ਵਿੱਚ ਜਾਣੀ ਨਾਲ ਚੁਣੈ ਸਮ ਕੋਏ ਚੰਗਾ ਨਾਉ ਰਖਾਏ ਕੈ ਜਸ ਕੀ ਰਤ ਜਗਲੇ ਜੇ ਤਿਸ ਨਦਰ ਨਾਇ ਆਵਈ ਆਤਮਾ ਪੁਛੇ ਕਿ ਕਿਤਾ ਅੰਦਰ ਕੀਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੀ ਆਗੁਣ ਦੇ ਇਹ ਹਾ ਕੋਈ ਨ ਸੁਜਾਈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿਧ ਪੀਰ ਸੁਰਨਾਥ ਸੁਣਿਆ ਧਰ ਦੁਲ ਆਕਾਸ਼ ਸੁਣਿਆ ਦੀਪ ਲੋਪਾ ਤਾਲੂ ਸੁਣਿਆ ਕੋਈ ਨ ਸਕੇ ਕਾਲ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸ਼ਰ ਬਰਮਹਿੰਦ ਸੁਣਿਆ ਮੁਖ ਸਲਾਹਨ ਮੰਦ ਸੁਣਿਆ ਜੋਗ ਜੁਗ ਤਨ ਭੇਦ ਸੁਣਿਆ ਸਾਧ ਸੰਤ ਸਤਿਵੇਦ ਨਾਨਕ ਭਗਤਾਂ ਸਦਾ ਵੇਗਾਸ ਸੁਣਿਆ ਦੁੱਖ ਆਪ ਕਾ ਨਾਸ ਸੁਣਿਆ ਸਾਧ ਸੰਤੋਖ ਗਿਆਨ ਸੁਣਿਆ ਛਟਕਾ ਸ਼ਨਾਣ ਸੁਣਿਆ ਪੜ ਪੜ ਪਾਵਹਿ ਮਾਨ ਸੁਣਿਆ ਲੱਗੇ ਸਹਿਜ ਧਿਆਨ ਨਾਨਕ ਭਗਤਾਂ ਸਦਾ ਵੇਗਾਸ ਸੁਣਿਆ ਦੁੱਖ ਆਪ ਕਾ ਨਾਸ ਸੁਣਿਆ ਸਰਾ ਗੁਣਾ ਕੀ ਗਾਹ ਸੁਣਿਆ ਸੇਕ ਦੀ ਪਾਖਸ਼ਾ ਸੁਣਿਆਂ ਦੇ ਪਾਵੇ ਰਾ ਸੁਣਿਆ ਹਾਤ ਵੀ ਸਗਾ ਨਾਨਕ ਭਗਤਾਂ ਸੁਣਾਵੇ ਗਾਸ ਸੁਣਿਆ ਦੋਖ ਪਾਪ ਕਾ ਨਾਸ ਮੰਨੇ ਕੀ ਗੱਲ ਕਹੀ ਨਾ ਜਾਏ ਜੇ ਕੋ ਕਾਹੇ ਪਿਛੇ ਪਛਤਾਏ ਆਗਰ ਗਲਮਨਾਂ ਲਿਖਣ ਹਾਰ ਮੰਨੇ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣੇ ਮਨ ਕੋਈ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸੰਗਲ ਭਵਨ ਕੀ ਸੁਧ ਮੰਨੇ ਮੈਂ ਝੋਟਾ ਨਾ ਖਾਈ ਮੰਨੇ ਜਮ ਕੇ ਸਾਥ ਨ ਜਾਏ ਐਸਾ ਨਾਮ ਨਿਰੰਝਣ ਹੋਈ ਜੇ ਕੋ ਮਨ ਜਾਣ ਮਨ ਕੋਏ ਮੰਨੇ ਮਾਰਗ ਠਾਕ ਨ ਪਾਈ ਮੰਨੇ ਪਾਤਸ਼ਿਓ ਪ੍ਰਗਟ ਜਾਏ ਮੰਨੇ ਮਗ ਨ ਚਲੇ ਪੰਥ ਮੰਨੇ ਧਰਮ ਸਿੱਧੀ ਸਨ ਬੰਧ ਐਸਾ ਨਾਮ ਨਿਰੰਝਣ ਹੋਈ ਜੇ ਕੋ ਮਨ ਜਾਣ ਮਨ ਕੋਏ ਮਨ ਪਾਵੇ ਮੁਖ ਦਵਾਰ ਮਨੇ ਪਰਵਾਰੇ ਸਾਧਾਰ ਮਨਾ ਤਰੇ ਤਾਰੇ ਗੁਰ ਸਿੱਖ ਮਨ ਨਾਨਕ ਭਵੇ ਨਾ ਭੇਖ ਐਸਾ ਨਾਮ ਨਿਰੰਝਣ ਹੋਏ ਜੇ ਕੋ ਮਨ ਜਾਣ ਮਨ ਕੋਏ ਪੰਜ ਪ੍ਰਵਾਨ ਪੰਜ ਪ੍ਰਧਾਨ ਪੰਚੇ ਪਾਵੇ ਦਰਗਹਿ ਮਾਨ ਪੰਚੇ ਸੋਹ ਹੈ ਦਰ ਜਾਣ ਪੰਚਾਂ ਕਾ ਗੁਰ ਏਕ ਧਿਆਨ ਜੇ ਕੋ ਕਹੈ ਕਰੇ ਵਿਚਾਰ ਕਰਦੇ ਗੈ ਕਰਣਾ ਨਾਹੀ ਸਮਾਰ ਤੌਲ ਤਰਮ ਦਿਆਗਾ ਬੂਤ ਸੰਦੋਗ ਥਾਬ ਰਖਿਆ ਜਨ ਸੂਤ ਜੇ ਕੋ ਬੁਝਾ ਹੋਵੇ ਸਚਿਆਰ ਤਵਲੇ ਉਪਰ ਕੇਤਾ ਪਹਾਰ ਧਰਤੀ ਹੋਰ ਪਰੈ ਹੋਣ ਹੋ ਉਸ ਤੇ ਭਾਰਤ ਨਾ ਕੋ ਮਨਜੋਰ ਜੀ ਜਾਤ ਰੰਗਾਂ ਕੇ ਨਾਮ ਸਭਨਾ ਲਿਖਿਆ ਵੜੀ ਕਲਾਮ ਇਹ ਲਿਖਾ ਲਿਖੇ ਜਾਣੇ ਕੋਏ ਲਿਖਾ ਲਿਖਿਆ ਕੀਤਾ ਹੋਈ ਕੀਤਾ ਦਾਨ ਸਵਲੇ ਰੂਪ ਕੀਤੀ ਦਾਤ ਜਾਣੇ ਕੌਣ ਪੂਤਾ ਕੀਤਾ ਸਾਈ ਕੋ ਗਵਾਉ ਤਿਸੇ ਹੋਏ ਲੱਖ ਦਰੀਆਉ ਕੁਦਰਤ ਕਉਨ ਕਹਾ ਵਿਚਾਰ ਵਾਰਿਆਂ ਨ ਜਾਵਾ ਇਕ ਵਾਰ ਜੋ ਤੁਧ ਭਾਵੈ ਸਾਈ ਪਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਸੰਗ ਭਾਉ ਅਸੰਖ ਪੂਜਾ ਸੰਗ ਤਉਦਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸੰਦੇ ਅਸੰਖ ਦਾਤਾ ਅਸੰਖ ਸੁਰੂ ਭਖਸਰ ਅਸੰਖ ਮੋਲਿ ਵਿਲਾਇ ਤਾਰ ਕੁਦਰਤ ਕਵਣ ਕਹਾ ਵਿਚਾਰ ਵਾਰਿਆਂ ਨ ਜਾਵਾ ਇਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਾਲ ਤੂੰ ਸਦਾ ਸਲਾਮ ਨਰੰਕਾਰ ਅਸੰਖ ਮੁਰਖੰਦ ਕੋਹੁਰ ਅਸੰਖ ਚੋਰ ਹਨਾਂਕ ਕੋਰ ਅਸੰਖ ਅਮਰ ਕਰ ਜਾਹੈ ਜੋਰ ਅਸੰਖ ਬਲਵੜਤਿਆ ਕਮਾਹ असंख पापी पाप कर जाहि असंख कोड़या कोड़े, कोड़े फिराहे असंख मलेष मल बाघाहे असंख निंदक सिर करै भार नानक नीच कह विचार बारिया न जावे एक वार जो तुद भावे सही पलिगार तू सदा सलाम निरंकार असंख नाम संत धाम ਅਗਾਮੇ ਅਗਾਮੇ ਸੰਕਲੋ ਅਸੰਖ ਕਹੈ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਖਣ ਬੋਲਣ ਵਾਂ ਅਕਰਾ ਸਰ ਸੰਯੋਗ ਵਿਖਾਣ ਜਿਨੇ ਲਿਖੇ ਤੇ ਸਰਨਾਹੀ ਜੇ ਫਰਮਾਏ ਤਿਤ ਪਾਏ ਜੇ ਤਾ ਕੀਤਾ ਤਿਤਾਂ ਨਾਮ ਵਿਣ ਨਾਮ ਹੈ ਨਾਹੀ ਕੋ ਧਾਉ ਕੁਦਰਤ ਕਮਨ ਕਹਾ ਵਿਚਾਰ ਵਾਰਿਆਂ ਨ ਜਾਵ ਇੱਕ ਵਾਰ ਜੋ ਤੁਧ ਭਾਵੇਂ ਸਾਈ ਭਲੀ ਘਰ ਤੂੰ ਸਦਾ ਸਲਾਮਤ ਨਿਰੰਕਾਰ ਭਰੀਆ ਹੱਥ ਪੈਰ ਦੰਗੇ ਪਾਣੀ ਪੋਤਾ ਉਤਰਾ ਸਖੇ ਮੋਤਲੇ ਦੇ ਕੱਪੜ ਹੋਏ ਜੇ ਸਾਪਨ ਲਿਓ ਤੋਏ ਹਰਿਏ ਮਤ ਪਾਪਾ ਗਏ ਸੰਗ ਉਹ ਤੋ ਪੈ ਨਾਮ ਕੇ ਰੰਗ ਉੰਨੀ ਪਾਪੀ ਆਖਣ ਨਾਹੀਂ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਵੀ ਜਾਪੇ ਖਾਓ ਨਾ ਨੂੰ ਘੂਮੀ ਆਉ ਜਾਉ ਤੀਰਤ ਤਾਪਦੇ ਆਦਤ ਨਾ ਜੇ ਕੋ ਪਾਵੇ ਤਿਲਕਾ ਮਾਣ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰ ਗਾਤੀ ਤੁਮ ਨਾਉ ਸਾਗੁਣ ਤੇਰੇ ਮੈਂ ਨਾਹੀ ਕੋਏ ਬਿਣ ਗੁਣ ਕੀਤੇ ਭਗਤ ਨਾ ਹੋਏ ਸਵਸਥ ਆਤਮਾਣੀ ਬਰਮਾਉ ਸਤ ਸੁਹਾਨ ਸਦਾ ਮਨ ਚਾਉ ਕਮਨ ਸਵੇਲਾ ਵਕਤ ਕਮਨ ਕਵਣ ਥਿਤ ਕਮਨ ਮਾਰ ਕਵਣ ਸਰੂਤੀ ਮਾਹੋ ਕਵਣ ਜਿਤ ਹੋਆ ਆਕਾਰ ਵੇਲ ਨਾ ਆਇਆ ਪੰਡਤੀ ਜੋ ਹੋਵੇ ਲੈ ਕੁਰਾਨ ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੈ ਕੁਰਾਨ ਤਿਤ ਵਰਣ ਜੋ ਕੀ ਜਾਣ ਰਤ ਮਹਨਾ ਕੋਈ ਜਾਗ ਕਰਤਾ ਸਿਰ ਕੀ ਕੋ ਸਾਜੇ ਆਪੇ ਜਾਣਾ ਸੋਈ ਕਿਵ ਕਰੇ ਆਖਾਂ ਕਿ ਸਲਾਹੀ ਕਿ ਵਰਣੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣ ਵੱਡਾ ਸਹਿ ਵੱਡੀ ਨਾ ਹੀ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੂ ਜਾਣ ਅਗੇ ਗਿਆਨਾ ਸੋ ਹੈ ਪਤਲ ਪਤਲ ਲਖ ਅਭਾਸ ਅਗਾਸ ਔੜ ਕੇ ਔੜ ਕੇ ਭਾਰ ਥਕੇ ਵੀਰ ਕਹਿਣ ਕਵਾਤ ਸਹਿ ਸੇ 18 ਕਹਿ ਕੇ ਤੇ ਬਾਸ ਰੂਪਕ ਧਾਤ ਲਿਖਾ ਹੋਏ ਤਾਂ ਲਿਖੀਐ ਲਿਖੇ ਹੋਏ ਬਿਨਾ ਸੋ ਨਨਕ ਵਡਾਖੀ ਆਪੇ ਜਾਣ ਆਪ ਸਾਲਾ ਹੀ ਸਾਲਾ ਹੀ ਇਤਨੀ ਸੁਰਗ ਨਾ ਪਾਈਆ ਨਦੀਆਂ ਤੇ ਵਾਪ ਵੈ ਸਮੁੰਦਰ ਨਾ ਜਾਣੀ ਹੈ ਸਮੁੰਦ ਸਹਾ ਸੁਲਤਾਨ ਗ੍ਰਹ ਸਿੱਤੀ ਮਾਲ ਧਨ ਕੀੜੀ ਤੁਲ ਨਾ ਹੋਣੀ ਜੇ ਤਸ ਮਨੋਂ ਨਾ ਵਿਸਰੈ ਅੰਤ ਨਾਸਿ ਸਿੱਤੀ ਅੰਤ ਅੰਤ ਨਾ ਕਰਨ ਦੇਨਾਨਤ ਅੰਤ ਨਾ ਵੇਖਣ ਸੁਨੰਤ ਅੰਤਨ ਜਾਪੇ ਕਿਆ ਮਨ ਮੰਤ ਅੰਤ ਨਾ ਜਾਪੇ ਕੀਤਾ ਆਕਾਰ ਅੰਤ ਨਾ ਜਾਪੇ ਪਾਰ ਆਵਾਰ ਅੰਤ ਕਾਰਨ ਕੀਤੇ ਬਿਲਾਏ ਤਾਂ ਕੇ ਅੰਤ ਨਾ ਪਾਏ ਜਾਏ ਇਹੋਂ ਤਨ ਜਾਣੇ ਕੋਈ ਬਹੁਤਾ ਕਹੀ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਉ ਉੱਚੇ ਪਰ ਉੱਚਾ ਨਾ ਏਵੜੂ ਚਾਹ ਹੋਵੇ ਕੋਈ ਤੇ ਸੋਚੇ ਪੋ ਜਾਣੇ ਸੋਏ ਜਿਵੜਾ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿੰਨਾਂ ਤਮਾਈ ਕੀਤੇ ਮੰਗੇ ਜੋਤ ਪਾਰ ਕੀਤਿਆਂ ਗਣਤ ਨਹੀਂ ਵਿਚਾਰ ਕੀਤੇ ਖਾਪ ਟੇ ਵਿਕਾਰ ਕੀਤੇ ਲੈ ਲੈ ਮੁਕਰਪਾ ਹੈ ਕਿੱਤੇ ਮੁਰਗਾਈ ਖਾਏ ਕਿਤਿਆਂ ਦੁਖ ਭੂ ਸਦਮਾਰ ਏ ਪੈਦਾਤਰੀ ਦਾ ਤਾਰ ਬੰਦក្លਾਸੀ ਭਾਣੇ ਹੋਏ ਹੋ ਰਾਖ ਨ ਸਕੈ ਕੋਏ ਜੇ ਕੋ ਖਾਇ ਕੋ ਆਖਣ ਪਾਏ ਉਹ ਜਾਣੇ ਕਿਤਿਓਂ ਖਾਏ ਆਪੇ ਜਾਣੇ ਆਪੇ ਦੇਹ ਆਖੇ ਸੇ ਪੀਕੇ ਹੀ ਕੇ ਜਿਸਨੂੰ ਬਖਸ਼ੀ ਸਲਾਹਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮਲ ਗੁਣ ਮਲਵਾ ਪਾਰ ਅਮੁੱਲ ਵਪਾਰੀ ਅਮਲ ਪੰਡਾਰ ਅਮਲ ਆਵੇ ਮੁੱਲੇ ਜਾਹੀ ਅਮਲ ਭਾਏ ਮਲਾ ਸਮਾਹੈ ਅਮਲ ਧਰਮ ਅਮਲ ਦੀਵਾਨ ਅਮਲ ਤੋਲ ਅਮਲ ਪ੍ਰਵਾਣ ਅਮੁੱਲ ਬਖਸ਼ੀਸ਼ ਮਲ ਨਿਸ਼ਾਨ ਅਮੁੱਲ ਕਰਮ ਅਮਲ ਫਰਮਾਨ ਅਮੁੱਲ ਮੁਲਿਆਖਿਆ ਨਾ ਜਾਏ ਆਖਾ ਕਰਹਿ ਲਿ ਬੁਲਾਈ ਆਖੇ ਵੀਦ ਪਾਟ ਤੁਰਾਂ ਅੱਖ ਹੈ ਪੜੇ ਕਰੇ ਵਿਗਿਆਨ ਅੱਖ ਹੈ ਬਰਮੇ ਅੱਖ ਹੈ ਇੰਦ ਅੱਖ ਹੈ ਗੋਪੀ ਦਾ ਗੋਵਿੰਦ ਅੱਖ ਹੈ ਸ਼੍ਰੀ ਅੱਖ ਹੈ ਸਿੱਧ ਅੱਖ ਹੈ ਕਿਤੇ ਕਿਤੇ ਬਦ ਅੱਖ ਹੈ ਦਾਨ ਮੱਖ ਹੈ ਦੀਵ ਅੱਖ ਹੈ ਸੁਰਨਰ ਮੁੰਦਨ ਸੇਵਾ ਕਿਤੇ ਆਪੇ ਆਖਣ ਪਾਏ ਕਿਤੇ ਗਹਿ ਗਏ ਉਠੜ ਜਾਏ ਇਤੇ ਕਿਤੇ ਹੋਰ ਕਰੇ ਤਾਂ ਆਖ ਨ ਸਕੈ ਕਈ ਕੇ ਜਿਵੜ ਪਾਵੇ ਤੇੜ ਹੋਏ ਨਾਨਕ ਜਾਣੀ ਸੱਚਾ ਸੋਏ ਜੇ ਕੋ ਆਕੇ ਬੋਲ ਵਿਗਾੜ ਤਾ ਲਖਿਐ ਅਸਰ ਗਾਵਾ ਰੰਗ ਵਾਰ ਸੁਧਾਰ ਕਿਹਾ ਸੋ ਕਰਨ ਕਿਹਾ ਜਿਤ ਬਹਿ ਸਰਬ ਸਮਾਲੇ ਵਾਜੇ ਨਾਦ ਅਨੇਕ ਸੰਖਾ ਕਿਤੇ ਵੰਹਾਰੇ ਕਿਤੇ ਰਾਗ ਪ੍ਰੀਤ ਸੁਕਹਿਨ ਕਿਤੇ ਗਮ ਹਾਰੇ ਗਾਵੇ ਤਹੁਣੋਂ ਪਉਣ ਪਾਣੀ ਬੈ ਸੰਤਰੋ ਗਾਵੇ ਰਾਜਾ ਧੰਦਵਾਰੇ ਗਾਵਹਿ ਚਿਤ ਗੁਪਤ ਲਿਖ ਜਾਨੈ ਲਿਖ ਲਿਖ ਧਰਮ ਵਿਚਾਰੇ ਗਾਵਹਿ ਸਰਬਰਮਾ ਦੇਵ ਸੋਹੰਸਾ ਸਵਾਰੇ ਗਾਵਹਿ ਹਿੰਦ ਨਾਸਨ ਬੈਠੇ ਦੇਖਤੀ ਅੰਦਰ ਨਾਲਿ ਗਾਵਹਿ ਸਿਦ ਸਮਾਧੀ ਅੰਦਰ ਗਾਵ ਮ ਸਾਧ ਵਿਚਾਰੇ ਗਾਵਣ ਜਤੀ ਸਦੀ ਸੰਤੋਖੀ ਗਾਵਹਿ ਮਿਰ ਕਰਾਰੇ ਗਾਵਣ ਪੰਡਤ ਪੜਨ ਰਖੀਸਰ ਜੁਗ ਜੁਗ ਵੇਦਾਂ ਨਾਲਿ ਗਾਵਹਿ ਮੋਹਣੀਆਂ ਮਨ ਮੋਹਨ ਸੁਰਗਾ ਮਾਚ ਪਿਆਲੇ ਗਾਵਣ ਰਤਨ ਉਪਾਏ ਤੇਰੇ ਅਸ਼ਟ ਤੀਰਥ ਨਾਲਿ ਗਮਹਿ ਜੋਤ ਮਹਾਬਲ ਸੂਰਾ ਗਮਹਿ ਖਾਣੀ ਚਾਲੇ ਗਮਹਿ ਖੰਡ ਮੰਡਲ ਵਰਪੰਡਾ ਕਰ ਕਰ ਰੱਖੇ ਧਾਰ ਸਹੀ ਤਦ ਨੂੰ ਗਮਹਿ ਜੋਤੁ ਤੇ ਭਾਵਨ ਰਤੇ ਤੇਰੇ ਭਗਤਨ ਸਾਲ ਹੋਰ ਕੀਤੇ ਗੰ ਸੇ ਮੈਂ ਚਿਤ ਨਾਮਣਾ ਨਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਹਿਬ ਸਚਾ ਸਚ ਨਾਹੀ ਹੈ ਪੀ ਹੋਸੀ ਜਾਇ ਨਾ ਜਸੀ ਨਰਤਨ ਜਿਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਨਸੀ ਮਾਇਆ ਜਿਨਿ ਉਪਾਈ ਕਰ ਕਰ ਵੇਖੈ ਕੀਤਾ ਆਖਣਾ ਜਿਵਤ ਸਦੀ ਵੜਿਆਈ ਜੋ ਤਿਸ ਪਾਵੈ ਸੋਈ ਕਰਸੀ ਹੁਕਮ ਨਾ ਕਰ ਨਾ ਜਾਈ ਸੋ ਪਾਤ ਸਾਹੁ ਸਾਹਾ ਪਾਤ ਸਾਹਿਬ ਨਾਨਕ ਰਹਿਣ ਰਜਾਈ ਮੰਦਾ ਸੰਦੋਖ ਸ਼ਰਮ ਪਾ ਧੁਲੀ ਨਾਨਕ ਕੀ ਕਰੈ ਵਿਭੂਤਾ ਸਿੰਧਾ ਕਾਲ ਕੋਰੀ ਕਾਇ ਜੁਗ ਡੰਡਾ ਪ੍ਰਤੀਤ ਆਈ ਪੰਥੀ ਸਭਿ ਮਾਤੀ ਮਨ ਜਿਤੈ ਜਗ ਜੀਤ ਅਧੇਤਿ ਸਿਂਹ ਅਦੇਸ਼ ਆਦ ਨੀਲ ਆਦ ਨਾਥ ਸੁਭ ਦੇਕੋ ਵੇਸ ਭੁਗਤ ਗਿਆਨ ਦਿਆ ਪੰਡਾਰਨ ਕਟਕਣ ਵਜਹ ਨਾਦ ਆਪ ਨਾਥ ਨਾਤੀ ਸਭ ਜਾਂ ਕੀ ਰਿੱਧ ਸਿੰਧਵਰਾ ਸਾਦ ਸੰਯੋਗ ਜੋਗ ਦਵਿਕਾਰ ਚਲਾਵੇ ਲੇਖੇ ਆਵਹਿ ਭਾਗ ਅਦੇ ਚ ਸੰਦੇਸ਼ ਆਦ ਨੀਲ ਅਨਾਦ ਨਾਦ ਜੁਗ ਜੁਗ ਏਕੋ ਵੇਸ ਏਕਾ ਮਾਈ ਜੁਗਤ ਵਿਆਈ ਤਿੰਨ ਚਲੇ ਪ੍ਰਵਾਹ ਇੱਕ ਸੰਸਾਰ ਇੱਕ ਬੰਨਾਰ ਇੱਕ ਲਾਏ ਦੀ ਬਾਹ ਜੇ ਤਿਸ ਭਾਵੇ ਤਨੇ ਚਲਾਵੇ ਜਿਵ ਹੋਵੇ ਫਰਮਾਨ ਉਹ ਵੇਖੇ ਉਹਨਾਂ ਨਦਰ ਨਾ ਆਵੇ ਬਹੁਤਾ ਇਹ ਵੇਡਾਨ ਆਦੇਸ ਤਿਸਾਂ ਆਦੇਸ਼ ਆਦ ਨੀਲ ਨਾਦ ਨਾਦ ਜੁਗ ਜੁਗ ਏਕੋ ਵੇਸ ਆਸਣ ਲੋਏ ਲੋਏ ਪੰਡਹਾਰ ਜੋ ਕਿਛ ਪਾਇ ਸੋ ਇਕਾਂ ਵਾਰ ਕਰ ਕਰ ਵੇਖੇ ਸੱਜਣ ਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ ਤਿਸਾਂ ਆਦੇਸ਼ ਆਦ ਨੀਲ ਨਾਦ ਨਾਦ ਜੁਗ ਜੁਗ ਏਕੋ ਵੇਸ ਇੱਕ ਦੋ ਜੀਭੂ ਲੱਖੋ ਹੈ ਲੱਖ ਵੇ ਲੱਖ ਵੀਸ ਲੱਖ ਲੱਖ ਗਿਣਾ ਆਖੀਐ ਇੱਕ ਨਾਮ ਜਗਦੀਸ਼ ਇਹ ਤਰਾਹ ਪਦ ਪਵਣੀਆਂ ਚੜਿਐ ਹੋਇ ਕਿਸ ਸੁਣ ਗਲਨਾ ਆਕਾਸ ਕੀ ਕੀਟਾ ਈਰੀ ਸ ਨਾਨਕ ਨਦਰੀ ਪਾਈਐ ਕੁੜੀ ਕੁੜਾ ਠੀਸ ਆਖਣ ਜੋਰ ਚ ਪੈਨਹ ਜੋਰ ਜੋਰ ਨਾ ਮੰਗਣ ਜੀਣ ਨਾ ਜੋਰ ਜੋਰ ਨਾ ਜੀਵਨ ਮੰਗਣਹ ਜੋਰ ਜੋਰ ਨਾ ਰਾਜ ਮਾਲ ਮਨ ਸੂਰ ਜੋਰ ਨਾ ਸ੍ਰਤੀ ਗਿਆਨ ਵਿਚਾਰ ਜੋਰ ਨਾ ਜੁਗਤੀ ਛਟੈ ਸੰਸਾਰ ਜਿਸ ਹੱਥ ਜੋਰ ਕਰ ਵਿਖੈ ਸੋਏ ਨਾਨਕ ਤੁਮ ਨੀਤ ਨਾਂ ਕੋਇ ਰਾਤੀ ਰਤੀ ਦਿਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰਖੀ ਧਰਮਸ਼ਾਹ ਤਿਸ ਵਿੱਚ ਜੀ ਜਗਤ ਇਹ ਰੰਗ ਤਿਨ ਕੇ ਨਾਮ ਨੇ ਕੇ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਵਾਰ ਤਿੱਥੈ ਸੋਣ ਪੰਜ ਪ੍ਰਮਾਨ ਨਦਰੀ ਕਰਮ ਪਵੈ ਨਿਸ਼ਾਨ ਕੱਚ ਪਕਾਈ ਉਥੈ ਪਾਈ ਨਾਨ ਗਿਆ ਜਾਪੈ ਜਾਏ ਧਰਮ ਖੰਡ ਕਾ ਇਹੋ ਧਰਮਾ ਗਿਆਨਖੰਡ ਕਾਖੋ ਕਰਮਾ ਕੀਤੇ ਪਉਣ ਪਾਣੀ ਵੇ ਸੰਪ੍ਰਕੀਤੇ ਕਾਰਮਹੇਸ ਕਿਤੇ ਬਰਮੇ ਘਾੜਤ ਘੜੀਐ ਰੂਪ ਰੰਗ ਕੀਵੇਸ ਕੀਤਿਆ ਕਰਮ ਭੂਮੀ ਮੇਰ ਕੀਤੇ ਕੀਤੇ ਧੂਪ ਦੇਸ ਕੀਤੇ ਇੰਦ ਚੰਦ ਸੂਰ ਕੀਤੇ ਕੀਤੇ ਮੰਡਲ ਦੇਸਾ ਕੀਤੇ ਸਿਦ ਬੁੱਧ ਨਾਥ ਕੀਤੇ ਕੀਤੇ ਦੇਵੀ ਵੇਸਾ ਕੀਤੇ ਦੇਵਦਾਨੁ ਮਨ ਕੀਤੇ ਕੀਤੇ ਰਤਨ ਸਮੰਧ ਕੀਤਿਆ ਖਾਣ ਕੀਤਿਆ ਬਾਣੀ ਕਿਤੇ ਪਾਤ ਨਿਰੰਦ ਕਿਤਿਆ ਸੁਰਤੀ ਸੇਵ ਕੇਤੇ ਨਾਨਕ ਅੰਤ ਨਾਨਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਤਿਥੈ ਨਾਦ ਬਨੋਦ ਗੁਣ ਅਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿਥੈ ਘਾਟ ਘੜੀਏ ਬਹੁਤਿ ਅਨੂਭ ਤਾਂ ਕੀ ਗੱਲਾਂ ਕਥੀਆਂ ਨਾ ਜਾਹੀ ਜਿਕੋ ਕਹੈ ਪਿਛੇ ਪਛਤਾਇ ਤਿਥੈ ਘੜੀਏ ਸੁਰਤ ਮਤ ਮਨ ਬੁੱਧ ਤਿਥੈ ਘੜੀਏ ਸੁਰਾਂ ਸਿਧਾਂ ਕੀ ਸੁਧਾ ਕਰਮਖੰਡ ਕੀ ਬਾਣੀ ਜੋਰ ਤਿੱਥੈ ਹੋਰ ਨ ਕੋਈ ਹੋਰ ਤਿੱਥੈ ਜੋ ਮਹਾਬਲ ਸੂਰ ਜਿਨ ਮਹਿਰਾਮ ਰਹਾ ਭਰਪੂਰ ਤਿੱਥੈ ਸਿਤੋ ਸਿਤਾ ਮਹਿਮਾ ਮਾਹ ਤਾਂ ਕੇ ਰੂਪ ਨ ਕਥਨੇ ਜਾਏ ਨਾ ਹੀ ਮਰਨ ਠਾਗੇ ਜਾਹੈ ਜਿਨ ਕੈ ਰਾਮ ਵਸੈ ਮਨ ਮਾਇ ਤਿੱਥੈ ਭਗਤ ਵਸੈ ਕੇ ਲੋਕ ਕਰੀ ਅਨੰਦ ਸਚਾ ਮਨਸੋ ਸਚ ਖੰਡ ਵਸੈ ਨਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿਥੈ ਖੰਡ ਮਨਲ ਵਰpand ਜੇ ਕੋ ਕਥਿ ਤਾਤ ਨ ਅੰਤ ਤਿਥੈ ਲੋ ਲੋ ਆਕਾਰ ਜਿਵ ਜਿਵ ਹੁਕਮਤ ਵੈਤਵ ਗਾਰ ਵੇਖੈ ਵਿਗਸੈ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰੂ ਜਤ ਮਹਾਰਾ ਧੀਰਜ ਸੁਨਿਆਰ ਅਹਿਰਨ ਮਤ ਵੇਧ ਹਥਿਆਰ ਪਉ ਖਲਾਗਨ ਤਪਤਾਉ ਭਾਂਡਾ ਭਉ ਮ੍ਰਿਤ ਟਾਰ ਕਰਿਐ ਸਭ ਸੱਚੀ ਨਕਸਾਲ ਜਿਨਕੋ ਨਦਰ ਕਰਮ ਤਨਕਾਰ ਨਾਨਕ ਨਦਰੀ ਨਦਰ ਨਿਹਾਲ ਜਿਨਕੋ ਨਦਰ ਕਰਮ ਤਨਕਾਰ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੁ ਮਹਤਿ ਦਿਵਸ ਰਾ ਦੋਇ ਦਾਈ ਦਾਇ ਖਿਲਾ ਸੰਗਜਵਤ ਚੰਗਿਆਈ ਆਂ ਬਰੀਆਈ ਆਂ ਵਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੀੜ ਕੀ ਦੂਰ ਜਿਨੀ ਨਾਮ ਧਿਆਇਆ ਗੇਮ ਸਕਦ ਕਾਲ ਨਾਨਕ ਤੇ ਮੁਖੁ ਜਲੇ ਕੇਤੀ ਛੁਟੀ ਨਾ ਜਿਨੀ ਨਾਮ ਧਿਆਇਆ ਗਏ ਮਸਕਤ ਘਾਲ ਨਾਨਕ ਤੇ ਮੁਕਜਲੇ ਕੀਤੀ ਛੁਟੀ ਨਾਲੇ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਵਤੇ